ਕਿ ਜੇ ਪਾਣੀ ਦੀ ਅਸੀਂ ਕਦਰ ਨਾ ਕਰਾਂਗੇ, ਤੇ ਸਾਡਾ ਸਰੀਰ ਕਿਵੇਂ ਚੱਲੂਗਾ?
ਹਾਂਜੀ,
ਕੱਪੜੇ ਤੋਂ ਬਾਅਦ ਫੇਰ ਉਹ ਸਟੋਨ ਪਾਉਂਦੇ ਆ।
ਜੀ।
ਉਹ ਸਟੋਨ ਪਾਤੇ, ਉਹ ਜਦੋਂ ਪਾਣੀ ਅੰਦਰ ਜਾਊਗਾ ਧਰਤੀ ਤੇ, ਉਹ ਪੁਣ ਕੇ ਜਾਊਗਾ। ਮਾਂ ਕਹਿਣਾ ਸੌਖੀ ਗੱਲ ਨਹੀਂ, ਲੇਕਿਨ ਇਹਨਾਂ ਨੂੰ ਪਤਾ ਹੈ ਕਿ ਇਹ ਜਿਹੜੀ ਵਾਹਿਗੁਰੂ ਦੀ ਕੁਦਰਤ ਦੀ ਦਾਤ ਹੈ, ਉਹਨੂੰ ਸੰਭਾਲਣਾ ਕਿਵੇਂ।
ਧਰਤੀ ਨੂੰ ਕੁਦਰਤ ਦੀ ਦਾਤ ਹੈ, ਇਹਨੂੰ ਸੰਭਾਲਣਾ ਕਿੱਦਾਂ।
ਉੱਥੇ ਕਈਆਂ ਜਗ੍ਹਾ ਤੇ ਜਾਣੀ ਉਹ ਬੋਰ ਕੀਤੇ ਵੇ ਹੈ, ਲੇਕਿਨ ਉਹ ਵੀ ਬੋਰ ਜਿਹੜੇ ਕੀਤੇ ਹੈ ਉਹ ਵੀ ਪਾਣੀ ਟੈਸਟ ਹੋ ਕੇ, ਟਰੀਟ ਹੋ ਕੇ ਫੇਰ ਫਸਲ ਨੂੰ ਜਾਊਗਾ। ਬੱਚਿਆਂ ਵਾਸਤੇ ਦਾ ਪਾਣੀ ਦੇ ਹਿੱਸੇ ਦਾ ਪਾਣੀ ਉਹ ਵੀ ਵਰਤ ਕੇ ਚਲੇ ਗਏ, ਤੇ ਸਾਡੇ ਬੱਚੇ ਸਾਡੇ ਗਿਆਨ ਤੋਂ ਸਾਨੂੰ ਸਵਾਲ ਕਰਨਗੇ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau, ਤੁਸੀਂ ਵੇਖ ਰਹੇ ਹੋ Rang Punjab De। ਸੋ ਦੋਸਤੋ, ਅੱਜ ਨਾ ਤੁਹਾਨੂੰ ਇੱਕ ਉਸ ਸ਼ਖਸੀਅਤ ਦੇ ਰੂਬਰੂ ਕਰਵਾਵਾਂਗਾ ਮੈਂ, ਜਿਨੇ ਪੰਜਾਬ ਤੋਂ ਇੰਗਲੈਂਡ ਜਾ ਕੇ ਜਿੱਥੇ ਇੱਕ ਆਪਣਾ ਚੰਗਾ ਕਾਰੋਬਾਰ ਖੜ੍ਹਾ ਕੀਤਾ ਆਪਣੀ ਮਿਹਨਤ ਦੇ ਸਦਕਾ, ਉੱਥੇ ਇੱਕ ਵਧੀਆ ਸਮਾਜ ਸੇਵੀ ਨੇ, ਇੱਕ ਚੰਗੇ ਇਨਸਾਨ ਨੇ, ਜੋ ਕਿ ਭਗਤ ਪੂਰਨ ਸਿੰਘ ਪਿੰਗਲਵਾੜਾ ਸੁਸਾਇਟੀ ਦੇ ਪ੍ਰਧਾਨ ਨੇ, ਉਹਦੀ ਬੜੀ ਦਿਲੋਂ ਸੇਵਾ ਕਰਦੇ ਨੇ। ਤੇ ਅੱਜ ਉਹਨਾਂ ਨੂੰ ਤੁਹਾਡੇ ਅਸੀਂ ਰੂਬਰੂ ਕਰਵਾਵਾਂਗੇ ਤੇ ਜਾਣਾਂਗੇ। ਤੇ ਅੱਜ ਦਾ ਵਿਸ਼ਾ ਕੀ ਰਹਿਣਾ ਉਹ ਇਹ ਹੈ ਕਿ ਯੂਕੇ ਦੇ ਲੋਕ, ਇੰਗਲੈਂਡ ਦੇ ਲੋਕ ਨੇ ਜਿਹੜੇ, ਉਹ ਪਾਣੀ ਨੂੰ ਕਿਵੇਂ ਵਰਤਦੇ ਨੇ, ਕਿਵੇਂ ਸੰਭਾਲਦੇ ਨੇ। ਕਿਉਂਕਿ ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ, ਇੱਥੇ ਘਰਾਂ ਦੇ ਵਿੱਚ ਬੋਰ ਕੀ ਕਹਿਣਾ ਕਿਸੇ ਏਰੀਏ 'ਚ ਹੋਣ, ਕਿਉਂਕਿ ਕਾਫੀ ਲੰਬਾ ਇਹ ਚਾਰ ਮੁਲਕਾਂ ਨੂੰ ਮਿਲਾ ਕੇ ਯੂਕੇ ਬਣਿਆ ਹੋਇਆ ਹੈ। ਹੋ ਸਕਦਾ ਕਿਸੇ ਖੇਤਾਂ ਦੇ ਵਿੱਚ ਵੀ ਹੈਗੇ ਆ, ਪਰ ਐਡੀ ਗਿਣਤੀ ਦੇ ਵਿੱਚ ਨਹੀਂ ਹੈਗੀ। ਘਰਾਂ ਦੇ ਵਿੱਚ ਵੀ ਪਾਣੀ ਵਰਤਣ ਦਾ ਜਿਹੜਾ ਤਰੀਕਾ ਕੁਝ ਹੋਰ ਹੈ ਤੇ ਪਾਣੀ ਨੂੰ ਸੰਭਾਲਣ ਦਾ ਤਰੀਕਾ ਵੀ ਕੁਝ ਹੋਰ ਹੈ। ਤੇ ਉਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਜਾਣਾਂਗੇ। ਤੁਹਾਨੂੰ ਮਿਲਵਾ ਰਹੇ ਹਾਂ ਅਸੀਂ ਸਰਦਾਰ Jagraj Singh Sran। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ Rang Punjab De ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਤੇ Rang Punjab De ਤੁਸੀਂ ਹਮੇਸ਼ਾ ਉੱਥੇ ਬਾਹਰ ਆ ਕੇ ਸਾਨੂੰ ਦੱਸਦੇ ਹੋ, ਤੇ ਅੱਜ ਤੁਸੀਂ ਰੰਗ ਯੂਕੇ ਦੇ, ਇੰਗਲੈਂਡ ਦੇ Rang Punjab De ਪ੍ਰੋਗਰਾਮਾਂ ਦੇ ਵਿੱਚ ਉੱਥੇ ਲਿਜਾ ਰਹੇ ਹੋ, ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਧੰਨਵਾਦ ਹੈ ਕਿ ਅੱਜ ਸਾਨੂੰ ਸ਼ਬਦ ਸਾਂਝੇ ਕਰਨ ਦਾ ਮੌਕਾ ਮਿਲਿਆ।
ਜੀ, ਹਾਂਜੀ, ਜੀ, ਜੀ ਜੀ ਜੀ। ਸੋ ਧੰਨਵਾਦ ਜੀ ਤੁਹਾਡਾ, ਤੁਸੀਂ ਵੀ ਸਾਨੂੰ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ, ਕਿਉਂਕਿ ਇਹ ਇੱਥੇ ਆ ਕੇ ਪਤਾ ਲੱਗਦਾ ਹੈ ਕਿ ਸਮਾਂ ਤੇ ਕੰਮ ਕੀ ਹੈ, ਵੀ ਸਮੇਂ ਦੀ ਕੀਮਤ ਕੀ ਹੈ, ਇੱਥੇ ਆ ਕੇ ਪਤਾ ਲੱਗਦਾ ਹੈ।
ਬਿਲਕੁਲ, ਹਾਂਜੀ ਹਾਂਜੀ ਹਾਂਜੀ,
ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸੋ ਅੱਜ ਅਸੀਂ ਤੁਹਾਡੇ ਤੋਂ ਜਾਣਾਂਗੇ, ਤੁਸੀਂ ਕਾਫੀ ਜਿਹੜੀ ਆਰਗੈਨਿਕ ਖੇਤੀ ਦੇ ਨਾਲ, ਕੁਦਰਤ ਦੇ ਨਾਲ ਜੁੜੇ ਹੋਏ ਇਨਸਾਨ ਹੋਈ, ਜਿਹੜਾ ਇੱਥੇ ਪਾਣੀ ਹੈ, ਪਾਣੀ ਨੂੰ ਬੜੇ ਤਰੀਕੇ ਦੇ ਨਾਲ ਸੰਭਾਲਿਆ ਜਾਂਦਾ ਜੀ।
ਨਾ ਜੀ ਬਿਲਕੁਲ, ਹਾਂਜੀ
ਆਮ ਤੌਰ ਤੇ ਜੇ ਦੇਖਿਆ ਜਾਵੇ, ਜਦੋਂ ਮੀਂਹ ਪੈਂਦਾ ਤਾਂ ਸੜਕਾਂ 'ਤੇ ਪਾਣੀ ਨਜ਼ਰ ਨਹੀਂ ਆਉਂਦਾ, ਔਰ ਘਰਾਂ ਦੇ ਵਿੱਚ ਵੀ ਦੇਖਿਆ ਜਾਵੇ ਤਾਂ ਪਾਣੀ ਟੂਟੀਆਂ ਰਾਹੀਂ ਹੀ ਆਉਂਦਾ ਇਕੱਲਾ, ਕੋਈ ਟਿਊਬਵੈੱਲ ਵਗੈਰਾ ਨਹੀਂ ਲੱਗੇ ਜਾਂਦੇ।
ਬਿਲਕੁਲ ਬਿਲਕੁਲ।
ਲਗਾਏ ਜਾਂਦੇ।
ਬਿਲਕੁਲ ਬਿਲਕੁਲ। ਕਿ ਦੇਖੋ, ਆਪਾਂ ਨੂੰ ਪਤਾ ਹੈ, ਜੇ ਡਾਕਟਰੀ ਤਰੀਕੇ ਨਾਲ ਵੀ ਦੇਖਿਆ ਜਾਵੇ ਕਿ ਆਪਣੀ ਸਰੀਰ ਦੇ ਵਿੱਚ 75% ਪਾਣੀ ਹੈ।
ਹਾਂਜੀ, ਹਾਂਜੀ, ਹਾਂਜੀ।
ਤੇ ਜੇ ਅਸੀਂ ਇਹ ਦੇਖੀਏ ਕਿ ਸਾਡਾ ਸਰੀਰ 75% ਪਾਣੀ ਦੀ ਜ਼ਰੂਰਤ ਹੈ ਜਾਂ ਉਹਦੇ ਵਿੱਚ ਹੈਗਾ, ਤੇ ਉਹਦੇ 'ਚ ਜੇ ਘਾਟ ਹੋਊਗੀ, ਕਿਉਂਕਿ ਗੱਲ ਹਮੇਸ਼ਾ ਪਹਿਲਾਂ ਆਪਦੇ ਤੋਂ ਸ਼ੁਰੂ ਕਰੋ
ਹਾਂਜੀ, ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿ ਜੇ ਪਾਣੀ ਦੀ ਅਸੀਂ ਕਦਰ ਨਾ ਕਰਾਂਗੇ ਤੇ ਸਾਡਾ ਸਰੀਰ ਕਿਵੇਂ ਚੱਲੂਗਾ?
ਹਾਂਜੀ, ਬਿਲਕੁਲ ਜੀ।
ਤੇ ਇਸ ਦੇਸ਼ ਦੇ ਵਿੱਚ ਮੈਂ ਕਹਾਂਗਾ ਕਿ ਕੋਈ ਸੰਸਾਰ ਦੇ ਵਿੱਚ ਸਾਰੇ ਦੇ ਵਿੱਚ ਘੰਟੀਆਂ ਵੱਜ ਰਹੀਆਂ, ਤੇ ਇਹ ਡੈਮੋਕ੍ਰੇਸੀ ਦਾ ਇੱਕ ਧੁਰਾ ਕਹਿ ਸਕਦੇ ਹਾਂ ਇੰਗਲੈਂਡ ਨੂੰ।
ਬਿਲਕੁਲ ਜੀ।
ਤੇ ਇਹਨਾਂ ਨੇ ਪਹਿਲਾਂ ਹੀ ਉਸ ਆਫਤ ਆਉਣ ਤੋਂ ਪਹਿਲਾਂ ਹੀ ਕੰਮ ਸ਼ੁਰੂ ਕਰ ਦੇਣੇ ਆ।
ਜੀ।
ਹੁਣ ਇੱਥੇ ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਪਾਣੀ ਦੀ ਸੰਭਾਲ ਅੱਡੋ ਅੱਡ ਮਹਿਕਮੇ ਜਿਵੇਂ ਹੁੰਦੇ ਆ ਕਿ ਇੱਕ ਪਾਣੀ ਹੈਗਾ ਫਾਉਲ ਪਾਣੀ।
ਹਾਂਜੀ, ਜੀ।
ਫਾਉਲ ਪਾਣੀ ਉਹਨੂੰ ਕਹਿੰਦੇ ਜਿਹੜਾ ਕਿ ਬਾਥਰੂਮਾਂ ਦਾ ਪਾਣੀ ਹੈ
ਜੀ,
ਤੇ ਕਿਚਨ ਦਾ ਪਾਣੀ ਹੈ, ਰਸੋਈ ਦਾ।
ਜੀ,
ਉਹ ਪਾਣੀ ਡਰੇਨ ਦੇ ਰਾਹੀਂ ਇੱਕ ਖਾਸ ਡਰੇਨ ਦੇ ਵਿੱਚ ਜਾ ਕੇ ਪੈਂਦਾ ਹੈ।
ਜੀ।
ਹੁਣ ਤੁਸੀਂ ਦੇਖੋ ਕਿ ਇਹ ਇਹਨਾਂ ਦੀ ਕਿੱਡੀ ਸੋਚਣੀ ਹੈ।
ਇਹਨਾਂ ਦੇ ਧਰਤੀ ਦੇ ਥੱਲੇ ਪਹਿਲੀ ਡਰੇਨ ਬਣਾਈ ਹੋਈ ਹੈ ਜੀ।
ਪਹਿਲਾਂ ਹੀ ਡਰੇਨਾਂ ਬਣੀਆਂ ਜੀ, ਮਤਲਬ ਸੈਂਕੜਿਆਂ ਸਾਲਾਂ ਦੀਆਂ।
ਜੀ।
ਇਹ ਧਰਤੀ ਦੇ ਥੱਲੇ ਜਿਹੜੇ ਟਾਊਨ ਹੈ, ਜਿਹੜੇ ਬੰਦੇ ਥੱਲੇ ਜਾ ਕੇ ਉਹਨਾਂ ਨੂੰ ਕਲੀਨ ਕਰਦੇ ਆ, ਇੱਕ ਤਰ੍ਹਾਂ ਦਾ ਪਿੰਡ ਵਾਂਗੂ ਹੁੰਦਾ, ਉਹ ਡਰੇਨਾਂ ਜਾ ਰਹੀਆਂ।
ਜੀ ਜੀ ਜੀ, ਕੀ ਬਾਤ ਹੈ।
ਤੇ ਉਹ ਫੇਰ ਜਿਹੜਾ ਉਹ ਫਾਉਲ ਵਾਟਰ ਜਿਹਨੂੰ ਕਹਿੰਦੇ ਆ ਕਿ ਵੇਸਟ ਆ ਜਿਹੜਾ ਕਿ ਆਪਣੇ ਬਾਥਰੂਮਾਂ ਦਾ ਤੇ ਕਿਚਨ ਦਾ, ਉਹ ਫਿਰ ਇੱਕ ਟਰੀਟਮੈਂਟ ਪਲਾਂਟ ਦੇ ਵਿੱਚ ਜਮ੍ਹਾਂ ਹੁੰਦਾ ਹੈ।
ਜੀ।
ਦੇਖੋ ਕਿ ਉਹ ਟਰੀਟਮੈਂਟ, ਉਹਨੂੰ ਟਰੀਟ ਕੀਤਾ ਜਾ ਰਿਹਾ ਪਾਣੀ ਨੂੰ।
ਜੀ।
ਜਾਣਾ ਉਹਨੇ ਦਰਿਆ 'ਚ ਹੈ, ਦਰਿਆ ਤੋਂ ਬਾਅਦ ਸਮੁੰਦਰ 'ਚ ਜਾਣਾ ਹੈ, ਲੇਕਿਨ ਉਹ ਵੀ ਟਰੀਟ ਕਰਕੇ, ਉਹਦੀ ਪ੍ਰੋਪਰ ਸਫਾਈ ਕਰਕੇ ਫੇਰ ਪਾਣੀ ਉਹ ਰਿਵਰ 'ਚ ਪਊਗਾ।
ਜੀ, ਹਾਂਜੀ, ਜੀ, ਜੀ।
ਇਹ ਤਾਂ ਹੋ ਗਿਆ ਜਿਹੜਾ ਕਿ ਫਾਉਲ ਵਾਟਰ ਇੱਥੇ ਆਪਾਂ ਕਹਿੰਦੇ ਹਾਂ, ਤੇ ਆਪਾਂ ਉੱਥੇ ਕਹਿੰਦੇ ਕਿ ਜਿਹੜਾ ਇਹ ਗੰਦਾ, ਹਾਂ, ਉਹ ਕਹਿੰਦੇ ਹਾਂ।
ਹਾਂਜੀ, ਹਾਂ, ਸੀਵਰੇਜ ਪਾਣੀ ਕਹਿ ਲਈਏ ਆਪਾਂ।
ਫਿਰ ਉਸ ਤੋਂ ਬਾਅਦ ਆ ਜਾਂਦਾ ਜੀ ਸਰਫਸ ਵਾਟਰ।
ਜੀ।
ਸਰਫਸ ਵਾਟਰ ਉੱਪਰਲਾ ਇੰਦਰ ਦੇਵਤਾ, ਕੁਦਰਤੀ ਪਾਣੀ।
ਜੀ, ਹਾਂਜੀ, ਕੁਦਰਤੀ ਪਾਣੀ। ਜੀ।
ਹੁਣ ਉਹਦੀ ਸੰਭਾਲ ਕਿਵੇਂ ਕਰਨੀ ਹੈ? ਕਿਉਂਕਿ ਦੇਖੋ ਇੱਥੇ ਮੀਂਹ ਇੰਨਾ ਪੈਂਦਾ ਹੈ ਤੇ ਇਹ ਤਾਂ ਸਮਝਣ ਵੀ ਮੀਂਹ ਪਈ ਜਾਂਦਾ ਤੇ ਸਾਨੂੰ ਲੋੜ ਹੀ ਨਹੀਂ ਸੰਭਾਲਣ ਦੀ। ਲੇਕਿਨ ਮੈਂ ਤੁਹਾਨੂੰ ਦਿਖਾਇਆ ਕਿ ਇੱਥੇ ਆਪਣੇ ਵਿਹੜੇ 'ਚ, ਵਿਹੜਾ ਹੀ ਕਹਾਂਗਾ ਮੈਂ ਆਪਣੇ ਪੰਜਾਬ ਦੇ ਹਿਸਾਬ ਨਾਲ, ਕਿ ਉੱਥੇ ਸਟੋਨ ਬਜਰੀ ਪਈ ਹੈ, ਉਹ ਵਿਛਾਈ ਹੈ।
ਹਾਂਜੀ, ਹਾਂਜੀ ਹਾਂਜੀ, ਬਜਰੀ ਜਿਹਨੂੰ ਆਪਾਂ ਕਹਿੰਦੇ ਹਾਂ। ਹਾਂਜੀ ਹਾਂਜੀ,
ਤੇ ਤੁਸੀਂ ਵੀ ਹੈਰਾਨ ਹੋ ਗਏ ਵੀ ਇਹ ਬਜਰੀ ਕਾਹਤੋਂ ਹੈ, ਕੰਕਰੀਟ ਫਰਸ਼ ਕਿਉਂ ਨਹੀਂ?
ਬਿਲਕੁਲ ਜੀ, ਬਿਲਕੁਲ ਜੀ। ਵੀ ਕਿਉਂ ਨਾ ਇੱਟਾਂ ਲੱਗੀਆਂ, ਨਾ ਇੱਥੇ ਟਾਈਲਾਂ ਲੱਗੀਆਂ ਨੇ ਤੇ ਨਾ ਫਰਸ਼ ਹੈ, ਤੇ ਇਕੱਲਾ ਇਦਾਂ ਹੀ ਬਜਰੀ ਹੈ ਜਿਹੜੀ ਤੁਸੀਂ ਉਹ ਵਿਛਾਈ ਹੋਈ ਹੈ।
ਹਾਂਜੀ, ਬਿਲਕੁਲ, ਹਾਂ ਹਾਂ। ਫਿਰ ਹੁਣ ਇਹਨਾਂ ਦੀ ਉਹ ਦੂਰ ਦ੍ਰਿਸ਼ਟੀ ਹੈ ਕਿ ਜੇ ਉਹ ਫਰਸ਼ ਹੁੰਦੀ ਤੇ ਪਾਣੀ ਨੇ ਧੁੱਪ ਦੇ ਨਾਲ ਉੱਡਣਾ ਸੀਗਾ,
ਜੀ। ਹਾਂਜੀ।
ਉਹ ਸਾਡੇ ਹੱਥੋਂ ਚਲਾ ਗਿਆ। ਲੇਕਿਨ ਉਹ ਜਿਹੜੇ ਪੱਥਰ ਹੈ, ਪਾਣੀ ਉਹਨਾਂ ਦੇ ਵਿੱਚ ਸਿਮ ਗਿਆ।
ਹੂੰ। ਜੀ।
ਧੁੱਪ ਪੱਥਰਾਂ ਤੇ ਪਊਗੀ, ਪਾਣੀ ਤੇ ਨਹੀਂ ਪਊਗੀ।
ਪਾਣੀ ਦਾ ਨਹੀਂ ਮਿਲਦਾ।
ਉਹ ਪਾਣੀ ਅੰਦਰ ਡਿਸਚਾਰਜ ਹੋ ਗਿਆ, ਜ਼ਮੀਨ 'ਚ ਸਮਾ ਗਿਆ।
ਜੀ ਜੀ ਜੀ। ਹੂੰ।
ਫਿਰ ਇਹ ਜਿਹੜਾ ਰੇਨ ਵਾਟਰ ਹੈ, ਜਿਵੇਂ ਆਹ ਹੁਣ ਘਰ ਬਣੇ ਆ,
ਹਾਂਜੀ ਹਾਂਜੀ।
ਜਦੋਂ ਇਹ ਘਰ ਬਣਦੇ ਆ, ਸਾਨੂੰ ਨਕਸ਼ੇ ਦੇ ਵਿੱਚ ਉਹ ਦਿਖਾਉਣਾ ਪੈਂਦਾ ਕਿ ਜਿਹੜਾ ਰੇਨ ਵਾਟਰ ਹੈ ਉਹਨੂੰ ਤੁਸੀਂ ਕਿੱਥੇ ਡਿਸਚਾਰਜ ਕਰੋਗੇ।
ਜੀ।
ਉਹ ਫਿਰ ਉਹ ਪਾਈਪ ਹੈ ਜਿਹੜੀ ਘਰ ਦੀ, ਉਹ ਪਾਈਪ ਜਾ ਕੇ ਸਾਡੇ ਗਾਰਡਨ ਦੇ ਵਿੱਚ ਸਾਨੂੰ ਟੋਆ ਪੱਟਣਾ ਪਊਗਾ।
ਹਾਂਜੀ
ਇਹਨੂੰ ਗੋਰੇ ਸੋਕਵੇ ਕਹਿੰਦੇ ਆ।
ਜੀ।
ਸੋਕਵੇ ਦਾ ਮਤਲਬ ਕਿ ਪਾਣੀ ਸਿਮਣਾ।
ਜੀ।
ਉਹ ਟੋਆ ਕਿੰਨੇ ਮੀਟਰ ਡੂੰਘਾ ਹੋਣਾ ਚਾਹੀਦਾ, ਉਹ ਡਿਪੈਂਡ ਕਰਦਾ ਕਿ ਘਰ ਕਿੱਡਾ ਵੱਡਾ ਹੈ ਜਾਂ ਕਿੰਨੀ ਕਿੰਨੀ ਬਾਰਿਸ਼ ਨੇ ਉਹਨੂੰ ਬਰਦਾਸ਼ਤ ਕਰਨਾ।
ਜੀ, ਕਿੰਨੀ ਕੁ ਚੜਾਈ ਲਵਾਈ ਹੈ ਇਹ। ਹੂੰ। ਕਿੰਨਾ ਪਾਣੀ ਉਹਦੇ 'ਚ ਪੈਣਾ ਜੀ।
ਅੱਛਾ, ਫਿਰ ਦੇਖੋ ਕਿ ਟੋਆ ਪੱਟਤਾ, ਆਪਾਂ ਕਹਿਣਾ ਹਾਂ ਇਹਨੂੰ ਆਪਾਂ ਇੰਡੀਆ ਚਲਾ ਕਹਿੰਦੇ ਹਾਂ, ਉਹ ਚਲੇ 'ਚ ਪਾਣੀ ਪਈ ਜਾਣਾ।
ਹਾਂਜੀ ਹਾਂਜੀ। ਜੀ ਜੀ।
ਲੇਕਿਨ ਉਹ ਚਲਾ ਪੁਣਿਆ ਤਾਂ ਨਹੀਂ ਗਿਆ ਨਾ।
ਹੂੰ।
ਉੱਥੇ ਇਹ ਇੱਕ ਕੱਪੜਾ ਪਾਉਂਦੇ ਆ ਉਹਦੇ ਥੱਲੇ,
ਜੀ।
ਕੱਪੜੇ ਤੋਂ ਬਾਅਦ ਫੇਰ ਉਹ ਸਟੋਨ ਪਾਉਂਦੇ ਆ।
ਜੀ।
ਉਹ ਸਟੋਨ ਪਾਤੇ, ਉਹ ਜਦੋਂ ਪਾਣੀ ਅੰਦਰ ਜਾਊਗਾ ਧਰਤੀ ਤੇ, ਉਹ ਪੁਣ ਕੇ ਜਾਊਗਾ।
ਹੂੰ। ਜੀ।
ਮਾਂ ਕਹਿਣਾ ਸੌਖੀ ਗੱਲ ਨਹੀਂ, ਲੇਕਿਨ ਇਹਨਾਂ ਨੂੰ ਪਤਾ ਹੈ ਕਿ ਇਹ ਜਿਹੜੀ ਵਾਹਿਗੁਰੂ ਦੀ ਕੁਦਰਤ ਦੀ ਦਾਤ ਹੈ, ਉਹਨੂੰ ਸੰਭਾਲਣਾ ਕਿਵੇਂ ਹੈ।
ਧਰਤੀ ਨੂੰ ਕੁਦਰਤ ਦੀ ਦਾਤ ਹੈ, ਇਹਨੂੰ ਸੰਭਾਲਣਾ ਕਿੱਦਾਂ।
ਇਹ ਪਾਣੀ ਦਾ ਹੋ ਗਿਆ,
ਇਹ ਘਰ ਦੇ ਵਿੱਚ ਜਿਹੜਾ ਤੁਹਾਡਾ ਜਿਹੜਾ ਛੱਤਾਂ ਦਾ ਪਾਣੀ ਆ, ਤੁਹਾਡੇ ਘਰ ਦਾ ਪਾਣੀ ਆ, ਉਹ ਤੁਸੀਂ ਇੱਥੇ ਹੀ ਸਮਾਤਾ ਹੋ।
ਇੱਥੇ ਹੀ ਸਮਾਉਣਾ ਹੈ ਉਹ ਧਰਤੀ ਚੋਂ ਹੀ। ਕਿਉਂਕਿ ਦੇਖੋ, ਜੇ ਆਪਾਂ 30% ਪਾਣੀ ਧਰਤੀ ਚੋਂ ਕੱਢਦੇ ਹਾਂ ਤੇ ਸਾਨੂੰ 70% ਪਾਣੀ ਉਹਦੇ ਵਿੱਚ ਪਾਉਣਾ ਪਊਗਾ ਉਹਨੂੰ ਮੇਨਟੇਨ ਕਰਨ ਵਾਸਤੇ, ਠੀਕ ਹੈ।
ਜੀ। ਬਿਲਕੁਲ ਜੀ।
ਫਿਰ ਸ਼ਾਇਦ ਤੁਹਾਨੂੰ ਪਤਾ ਹੋਏ ਕਿ ਪਾਣੀ ਟੋਟਲ ਆਪਣੇ ਕੋਲੇ ਕਿੰਨਾ ਹੈ ਧਰਤੀ 'ਚ, ਟੋਟਲ ਸਾਰਾ ਉੱਦਾਂ ਹੀ ਗਿਣਿਆ ਜਾਵੇ 97% ਪਾਣੀ ਹੈ ਜਿਹੜਾ ਉਹ ਸਮੁੰਦਰਾਂ 'ਚ ਹੈ,
ਜੀ।
ਤੇ ਬਾਕੀ ਜਿਹੜਾ 2% ਹੈ ਜਿਹੜਾ ਉਹ ਗਲੇਸ਼ੀਅਰ ਜਿਹੜੇ ਆਪਣੇ ਨਾਰਥ ਪੋਲ, ਸਾਊਥ ਪੋਲ ਜਿਹੜੇ ਉੱਥੇ ਹੈ, ਤੇ ਆਪਣੇ ਕੋਲੇ ਮਤਲਬ ਮਸਾਂ 1% ਬਚਦਾ ਹੈ।
ਜੀ ਜੀ ਜੀ। ਜੀ।
ਹੁਣ ਅਸੀਂ 75% ਸਾਡੀ ਬਾਡੀ ਨੂੰ ਪਾਣੀ ਚਾਹੀਦਾ ਹੋਵੇ ਤੇ ਅਸੀਂ 1% ਧਰਤੀ ਦਾ ਪਾਣੀ ਉਹਦੇ ਤੇ ਆਪਾਂ ਨਿਰਭਰ ਕਰਦੇ ਹਾਂ।
ਜੀ ਜੀ ਬਿਲਕੁਲ ਜੀ।
ਹੁਣ ਉੱਥੇ ਵੀ ਸੰਕੋਚ ਨਾ ਕਰੀਏ ਆਪਾਂ ਤਾਂ ਫਿਰ ਕਿੱਥੇ ਕਰਾਂਗੇ?
ਹੂੰ। ਬਿਲਕੁਲ ਜੀ।
ਸੋ ਇਹ ਦੇਖੋ, ਇਹ ਜਿਹੜੀਆਂ ਰੇਸ਼ੋ ਹੈ ਇਹ ਸਾਇੰਟੀਫਿਕਲੀ ਇਹ ਪ੍ਰੂਵਨ ਹੋ ਚੁੱਕਿਆ ਹੈ।
ਹੁਣ ਇਹ ਲੋਕ ਆ ਜਿਹੜੇ, ਇਹ ਇਹਨਾਂ ਨੂੰ ਪਤਾ ਹੈ ਕਿ 1% ਪਾਣੀ ਹੈ ਤੇ ਫਿਰ ਅਸੀਂ ਪਾਣੀ ਨੂੰ ਬਚਾਉਣਾ ਕਿਵੇਂ ਹੈ।
ਬਚਾਉਣਾ ਕਿਵੇਂ?
ਇੱਕ ਤਾਂ ਉਹ ਧਰਤੀ ਨੂੰ ਦੇਤਾ ਪਾਣੀ, ਉਹ ਸਰਫਸ ਵਾਟਰ ਹੋ ਗਿਆ।
ਹਾਂਜੀ ਹਾਂਜੀ।
ਫਿਰ ਆਪਣਾ ਆ ਗਿਆ ਪਾਣੀ ਜਿਹੜਾ ਕਿ ਪੀਣ ਵਾਲਾ ਪਾਣੀ।
ਪੀਣ ਵਾਲਾ ਪਾਣੀ ਹੈ। ਅੱਛਾ, ਤੁਹਾਨੂੰ ਮੈਂ ਰੋਕਦਾ ਜੀ, ਮਾਫ ਕਰਨਾ।
ਹਾਂਜੀ, ਹਾਂ,
ਇਹ ਆਪਾਂ ਦੋ ਪਾਣੀਆਂ ਤੇ ਇੱਥੇ ਗੱਲ ਕੀਤੀ ਹੈ, ਘਰਾਂ ਵਾਲਾ ਤਾਂ ਇੱਥੇ ਸਾਂਭ ਲਿਆ, ਤੇ ਜਿਹੜਾ ਸੜਕਾਂ ਵਾਲਾ ਉਹਦੇ ਵਾਸਤੇ ਐਕਸਟਰਾ ਫਿਰ ਸੜਕਾਂ ਤੇ ਬਣੇ ਹੋਏ ਨੇ ਪਾਣੀ ਨੂੰ ਉਹਨੂੰ ਨੀਚੇ ਸਮਾਉਣ ਵਾਸਤੇ।
ਹਾਂਜੀ, ਸੜਕ, ਬਿਲਕੁਲ ਬਿਲਕੁਲ। ਦੇਖੋ, ਘਰ ਤੇ ਸੜਕਾਂ, ਉੱਥੇ ਵੀ ਬਹੁਤ ਇੱਦਾਂ ਦੀਆਂ ਸੜਕਾਂ ਹੁੰਦੀਆਂ ਜਿੱਥੇ ਕਿ ਸਟੋਨ ਵਿਛਾਏ ਹੈ, ਜਿੱਥੇ ਜਿਹੜੀ ਆਪਣੀ ਲੁੱਕ ਵਾਲੀ ਸੜਕ ਹੈ ਉਹਦੇ ਦੋਨੀ ਪਾਸੇ ਡਰੇਨਾਂ ਹੁੰਦੀਆਂ।
ਜੀ। ਹੂੰ। ਜੀ।
ਉਹ ਡਰੇਨਾਂ ਦੇ ਰਾਹੀਂ ਉਹ ਸਰਫਸ ਵਾਟਰ ਜਿਹੜਾ ਉਹ ਉਸੇ ਸਿਸਟਮ ਦੇ ਵਿੱਚ ਹੀ ਜਾਣਾ ਉਹਨੇ।
ਜੀ।
ਸੋ ਪਾਣੀ ਜਾਣੀ ਭਾਵੇਂ ਸੜਕ 'ਚ ਹੋਵੇ, ਭਾਵੇਂ ਕਿਸੇ ਘਰ 'ਚ ਹੋਵੇ, ਜਾਂ ਕਿਤੇ ਆਪਾਂ ਗਰਾਊਂਡਾਂ 'ਚ ਕਹਿ ਲਓ। ਤੁਸੀਂ ਹੁਣ ਇੱਥੇ ਫੁੱਟਬਾਲ ਦੀਆਂ ਗਰਾਊਂਡਾਂ, ਜਿੰਨਾ ਇੱਥੇ ਮੀਂਹ ਪੈਂਦਾ ਤੇ ਇੱਥੇ ਤਾਂ ਮੈਚ ਹੀ ਨਾ ਹੋਣ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਉਹ ਪਾਣੀ ਅੰਡਰਗਰਾਊਂਡ ਉਹਨਾਂ ਨੇ ਐਸਾ ਸਿਸਟਮ ਬਣਾਇਆ ਕਿ ਮੀਂਹ ਭਾਵੇਂ ਇੱਥੇ ਮੋਹਲੇ ਧਾਰ ਪੈ ਜੇ, ਅੱਧੇ ਘੰਟੇ ਬਾਅਦ ਤੁਹਾਡੇ ਮੈਚ ਸ਼ੁਰੂ ਹੋ ਜਾਂਦਾ।
ਹਾਂਜੀ, ਸੜਕਾਂ ਦੇ ਪਾਣੀ ਦੇਖਣ ਨੂੰ ਨਹੀਂ ਮਿਲਦਾ ਜੀ।
ਉਹ ਸੋਖਵੇ ਇਸ ਤਰੀਕੇ ਨਾਲ ਬਣਾਏ ਆ ਉਹਨਾਂ ਦੇ।
ਹੂੰ। ਤੇ ਉਹ ਜਿਹੜਾ ਪਾਣੀ ਸੜਕਾਂ ਵਾਲਾ ਆਪਾਂ ਦੇਖਦੇ ਹਾਂ, ਉਹ ਨੀਚੇ ਜਾ ਕੇ ਫਿਰ ਉੱਧਰ ਹੀ ਜਾਂਦਾ ਜੀ।
ਹਾਂਜੀ, ਉੱਥੇ ਹੀ ਜਿੱਥੇ ਪਾਣੀ ਜਿਹੜਾ ਇੱਕ ਤਾਂ ਪਾਣੀ ਆਪਾਂ ਸੋਕਵੇ 'ਚ ਕਹਿੰਦਾ ਸੀ ਨਾ, ਦੂਜਾ ਪਾਣੀ, ਹਾਂਜੀ
ਹਾਂਜੀ, ਇੱਕ ਤਾਂ ਹੋ ਗਿਆ ਜਿਹੜਾ ਆਪਣਾ ਘਰੇ ਵਾਲਾ, ਜਿਵੇਂ ਵਾਸ਼ਰੂਮ ਵਾਲਾ ਪਾਣੀ ਹੋ ਗਿਆ ਤੇ ਕਿਚਨ ਵਾਲਾ ਪਾਣੀ ਹੋ ਗਿਆ, ਉਹ ਲੰਘ ਗਿਆ, ਤੇ ਇਹਦਾ ਵੱਖਰਾ ਹੋਊਗਾ ਜੀ ਉਧਰ ਲਿਜਾਣ ਵਾਸਤੇ।
ਹਾਂਜੀ ਹਾਂ, ਉਹ ਦੇਖੋ ਇਹ ਅੱਡੋ ਅੱਡ ਏਰੀਏ 'ਤੇ ਡਿਪੈਂਡ ਕਰਦਾ ਹੈ।
ਹੂੰ
ਕਈਆਂ ਏਰੀਆ ਦਾ ਜਿਹੜਾ ਪਾਣੀ ਹੈ, ਜਿਹੜਾ ਜ਼ਮੀਨ ਹੈ, ਉਹ ਕੰਟਰਮੀਨੇਟਡ ਹੈ।
ਹੂੰ ਹੂੰ।
ਜਿਹੜੀ ਜ਼ਮੀਨ ਕੰਟਰਮੀਨੇਟਡ ਹੈ, ਉਹਦਾ ਜਿਹੜਾ ਪਾਣੀ ਹੋਊਗਾ ਰੇਨ ਵਾਟਰ, ਉਹ ਮਤਲਬ ਉਹਨਾਂ ਨੇ ਉਹਦੇ ਨਾਲ ਨਹੀਂ ਮਿਲਾਉਣਾ,
ਜੀ।
ਉਹਦੇ ਨਾਲ ਨਹੀਂ ਮਿਲਾਉਣਾ, ਉਹਨੂੰ ਸੈਪਰੇਟ ਕਰਕੇ, ਵੱਖਰਾ ਕਰਕੇ ਉਹ ਟਰੀਟਮੈਂਟ ਪਲਾਂਟ 'ਚ ਲਿਜਾਣਗੇ, ਉੱਥੇ ਟਰੀਟ ਹੋਊਗਾ।
ਜੀ।
ਉਹ ਟਰੀਟ ਹੋ ਕੇ ਪਾਣੀ ਦੇਖੋ ਜਾਣਾ ਉੱਥੇ ਰਿਵਰ 'ਚ ਹੀ ਹੈ, ਲੇਕਿਨ ਟਰੀਟ ਹੋਏ ਤੋਂ ਬਗੈਰ ਨਹੀਂ ਜਾਣਾ।
ਹੂੰ ਹੂੰ। ਸਿੱਧਾ ਡਾਇਰੈਕਟ ਨਹੀਂ ਪਾਉਂਦੇ, ਪਹਿਲਾਂ ਉਹਨੂੰ ਸਾਫ਼ ਕਰਨਗੇ, ਫਿਰ ਉੱਥੇ ਜਾਊਗਾ
ਡਾਇਰੈਕਟ ਪਹਿਲਾਂ ਸਾਫ਼ ਕਰਨਗੇ, ਫਿਰ ਉੱਥੇ ਜਾਊਗਾ। ਫਿਰ ਅੱਗੇ ਆ ਗਿਆ ਆਪਣਾ ਪੀਣ ਵਾਲਾ ਪਾਣੀ।
ਪੀਣ ਵਾਲਾ ਪਾਣੀ।
ਹੁਣ ਤੁਸੀਂ ਮੈਨੂੰ ਦੱਸੋ ਕਿ ਕਦੇ ਤੁਸੀਂ ਸੋਚਿਆ ਹੋਊਗਾ ਵੀ ਪੀਣ ਵਾਲਾ ਪਾਣੀ ਕਿੱਥੋਂ ਆਉਂਦਾ ਇਹਨਾਂ ਨੂੰ?
ਬਿਲਕੁਲ ਸਹੀ ਗੱਲ ਹੈ ਜੀ।
ਉਹ ਦਰਿਆਵਾਂ ਦਾ ਪਾਣੀ ਹੈ। ਅੱਛਾ, ਹੁਣ ਦਰਿਆ ਦਾ ਪਾਣੀ ਆਪਾਂ ਕਹਾਂਗੇ ਯਾਰ ਇਹਨਾਂ ਦੇ ਤਾਂ ਦਰਿਆ ਇੰਨੇ ਸਾਫ਼ ਹੈ ਤੇ ਇਹਨੂੰ ਸਾਫ਼ ਕਰਨ ਦੀ ਲੋੜ ਨਹੀਂ। ਉੱਥੇ ਵੀ ਉਹ ਜਿਹੜੇ ਦਰਿਆ ਹੈ ਉਹਨਾਂ ਦਾ ਪਾਣੀ ਜਿਹੜਾ ਹੈ ਉਹ ਰਿਜ਼ਰਵਾਇਰ ਜਿਹੜੇ ਹੈ ਬਹੁਤ ਵੱਡੇ ਵੱਡੇ, ਜਿਵੇਂ ਆਪਾਂ ਨੂੰ ਜਿਹਨੂੰ ਤੁਸੀਂ ਉੱਥੇ ਡੈਮ ਕਹਿ ਦਿੰਦੇ ਆ, ਉਹ ਵੱਡੇ ਵੱਡੇ ਬਣਾਏ ਹੋਏ ਹੈ, ਜਾਣੀ ਕਿ ਆਪਾਂ ਮੀਲਾਂ ਦੇ ਵਿੱਚ ਜਿਹੜਾ ਪਤਾ ਹੀ ਨਹੀਂ ਕਿੰਨਾ ਅਥਾਹ ਪਾਣੀ ਉੱਥੇ ਇਕੱਠਾ ਕੀਤਾ, ਉਹ ਸਾਰਾ ਟਰੀਟ ਹੋਣਾ ਪਹਿਲਾਂ।
ਹੂੰ। ਹਾਂਜੀ ਹਾਂਜੀ।
ਟਰੀਟ ਹੋ ਕੇ, ਟੈਸਟ ਹੋ ਕੇ ਫੇਰ ਆਪਣੀਆਂ ਟੂਟੀਆਂ 'ਚ ਜਾਣਾ ਪਾਣੀ ਉਹ, ਫੇਰ ਆਉਣਾ।
ਜੀ, ਫੇਰ ਆਉਣਾ ਘਰੇ।
ਤੇ ਫੇਰ ਵੀ ਯਾਨੀ ਕਿਉਂਕਿ ਦੇਖੋ ਹੁਣ ਕੁਦਰਤ ਦੀ ਮਾਰ ਕਰਕੇ, ਕਿਉਂਕਿ ਇਹ ਹੁਣ ਉੱਪਰੋਂ ਤਾਂ ਕੰਟਾਮੀਨੇਸ਼ਨ ਤੇ ਉਹ ਜਿਹੜੀ ਪੋਲੂਸ਼ਨ ਹੈ ਉਹਨੂੰ ਤਾਂ ਰੋਕ ਨਹੀਂ ਸਕਦੇ ਇਹ, ਤੇ ਫਿਰ ਉਹਦੇ 'ਤੇ ਵੀ ਇਹ ਕੋਸ਼ਿਸ਼ ਕਰਦੇ ਆ ਕਿ ਰੈਕਮੈਂਡ ਕਰਨ ਕਿ ਜਿਹੜਾ ਪਾਣੀ ਹੈ ਇਸ ਏਰੀਏ ਦਾ ਪੀਣ ਵਾਲਾ ਹੈਗਾ, ਇਸ ਦਾ ਨਹੀਂ ਹੈਗਾ।
ਬਿਲਕੁਲ।
ਜਿਨ੍ਹਾਂ ਦਾ ਨਹੀਂ ਹੈਗਾ ਉਹਨਾਂ ਨੂੰ ਐਕਸਟਰਾ ਕੇਅਰ ਕਰਕੇ ਉਹਨੂੰ ਸਫਾਈ ਕਰਕੇ ਫਿਰ ਸਪਲਾਈ ਕੀਤਾ ਜਾਂਦਾ ਹੈ।
ਜੀ ਜੀ ਜੀ।
ਹਾਂਜੀ
ਤੇ ਜੇ ਕਿਤੇ ਲੋੜ ਪੈਂਦੀ ਆ, ਵੈਸੇ ਤਾਂ ਹੈ ਨਹੀਂ ਘਰਾਂ ਦੇ ਵਿੱਚ, ਜੇ ਕਿਸੇ ਨੂੰ ਬੋਰ ਲਾਉਣਾ ਪੈਂਦਾ ਵੀ ਲਾ ਸਕਦਾ ਕਿ ਨਹੀਂ?
ਹਾਂਜੀ, ਬੜਾ ਸੋਹਣਾ ਕੁਐਸਚਨ ਹੈ ਤੁਹਾਡਾ।
ਹਾਂਜੀ।
ਦੇਖੋ ਇੱਥੇ ਜਾਣੀ ਕਿ ਮੇਰੇ ਖਿਆਲ ਦੇ ਮੁਤਾਬਕ ਜਿਹੜੇ ਸ਼ਹਿਰੀ ਤਬਕਾ ਹੈ, ਮੇਰੇ ਖਿਆਲ ਨਹੀਂ ਕਿ ਵੀ ਕੋਈ ਟਿਊਬਵੈੱਲ ਲੱਗਾ ਹੋਵੇ, ਕਿਉਂਕਿ ਪਾਣੀ ਬਹੁਤ ਯਾਨੀ ਜੀ ਲੋੜ ਮੁਤਾਬਕ ਹੈਗਾ। ਲੇਕਿਨ ਜਿੱਥੇ ਐਗਰੀਕਲਚਰ ਫਾਰਮਿੰਗ ਹੁੰਦੀ ਹੈ ਉੱਥੇ ਕਈਆਂ ਜਗ੍ਹਾ 'ਤੇ ਯਾਨੀ ਉਹ ਬੋਰ ਕੀਤੇ ਵੇ ਹੈ, ਲੇਕਿਨ ਉਹ ਵੀ ਬੋਰ ਜਿਹੜੇ ਕੀਤੇ ਹੈ ਉਹ ਵੀ ਪਾਣੀ ਟੈਸਟ ਹੋ ਕੇ, ਟਰੀਟ ਹੋ ਕੇ ਫੇਰ ਫਸਲ ਨੂੰ ਜਾਊਗਾ। ਉਸ ਪਾਣੀ ਜਿਹੜਾ ਬਹੁਤ ਹੀ ਪਿਓਰ ਪਾਣੀ ਹੈ ਉਹਨੂੰ ਪੀਣ ਵਾਸਤੇ ਵੀ ਲੋਕ ਵਰਤਦੇ ਹੈ, ਲੇਕਿਨ ਟਰੀਟ ਉਹ ਵੀ ਪਾਣੀ ਹੁੰਦਾ ਹੈ।
ਜੀ ਜੀ।
ਹਾਂਜੀ
ਮਤਲਬ ਕਿ ਜਿਹੜਾ ਖੇਤਾਂ ਦੇ ਵਿੱਚ ਫਸਲਾਂ ਵਾਸਤੇ ਜੇ ਕਿਤੇ ਟਿਊਬਵੈੱਲ ਲਾਉਂਦੇ ਵੀ ਨੇ ਤਾਂ ਉਹ ਵੀ ਟੈਸਟ ਕਰਕੇ ਪਾਉਂਦੇ ਨੇ ਫਸਲ।
ਹਾਂਜੀ, ਟੈਸਟ ਕਰਕੇ ਪਾਉਂਦੇ ਆ। ਦੂਜੇ ਨੰਬਰ 'ਤੇ ਦੇਖੋ ਕਿ ਆਪਾਂ ਪਹਿਲਾਂ ਵੀ ਗੱਲਾਂ ਕਰਦੇ ਰਹੇ ਹਾਂ, ਔਰਗੈਨਿਕ ਫਾਰਮਿੰਗ ਦੀਆਂ ਕਰਦੇ ਰਹੇ ਹਾਂ, ਲੇਕਿਨ ਉਹ ਜਿਹੜਾ ਪਾਣੀ ਹੈ ਉਹ ਜਿਹੜਾ ਆਪਣਾ ਸਪ੍ਰਿੰਕਲਰ, ਕੈਨੇਡਾ ਦੇ ਵਿੱਚ ਸਪ੍ਰਿੰਕਲਰ ਸਿਸਟਮ ਬਹੁਤ ਹੈ, ਪ੍ਰਚਲਿਤ ਹੈ, ਲੇਕਿਨ ਇੱਥੇ ਉਹ ਵੀ ਪਾਣੀ ਹੈ ਜਿਹੜਾ ਸਪ੍ਰਿੰਕਲਰ ਕਰਕੇ ਪਾਉਣਾ।
ਹਾਂਜੀ।
ਇਹ ਨਹੀਂ ਵੀ ਆੜਾਂ ਦੇ ਵਿੱਚ ਖੁੱਲ੍ਹਾ ਪਾਣੀ ਛੱਡ ਦਿਓ।
ਹੂੰ।
ਪਹਿਲੀ ਗੱਲ ਤਾਂ ਇਹ ਪਹਾੜੀ ਇਲਾਕਾ ਹੈ, ਇੱਥੇ ਪਾਣੀ ਉੱਚਾ ਚੜ੍ਹਨਾ ਵੀ ਨਹੀਂ, ਅਤੇ ਜੇ ਉੱਦਾਂ ਕਰਨਗੇ ਤਾਂ ਉਹ ਸਿੱਧਾ ਹੀ ਥੱਲੇ ਚਲੇ ਜਾਣਾ।
ਹਾਂਜੀ। ਹੂੰ।
ਸੋ ਇਸ ਕਰਕੇ ਸਪ੍ਰਿੰਕਲਰਾਂ ਦੀ ਲੋੜ ਹੈ ਇੱਥੇ, ਉਹਦੇ ਨਾਲ ਪਾਣੀ ਘੱਟ ਤੋਂ ਘੱਟ ਵਰਤਿਆ ਜਾਂਦਾ। ਅਤੇ ਵਾਹਿਗੁਰੂ ਦੀ ਕਿਰਪਾ ਦੇ ਕਰਕੇ ਕਿ ਮੀਂਹ ਇੱਥੇ 12 ਮਹੀਨੇ 24 ਦਿਨ ਹੀ ਪਈ ਜਾਂਦਾ, ਅਤੇ ਇਸ ਕਰਕੇ ਮਤਲਬ ਕੋਈ ਆਪਾਂ ਨੂੰ ਇਹ ਪਾਣੀ ਦੀ ਦਿੱਕਤ ਨਹੀਂ ਆਉਂਦੀ।
ਹਾਂਜੀ।
ਲੇਕਿਨ ਜਦੋਂ ਔੜ ਪੈਂਦੀ ਹੈ ਤਾਂ ਤੁਹਾਨੂੰ ਇਹ ਪਹਿਲਾਂ ਹੀ ਵਾਰਨਿੰਗ ਭੇਜ ਦਿੰਦੇ ਆ, TV 'ਤੇ ਦੱਸ ਦਿੰਦੇ ਆ ਕਿ ਵੀ ਭਾਈ ਹੁਣ ਇੰਨੇ ਦਿਨ ਤੁਸੀਂ ਨਾ ਕਾਰ ਧੋਣੀ ਹੈ, ਨਾ ਫਰਸ਼ ਧੋਣੀ ਹੈ, ਨਾ ਟੈਪ ਦੇ ਰਾਹੀਂ ਪਾਣੀ ਖੁੱਲ੍ਹਾ ਛੱਡਣਾ, ਅਤੇ ਹੈਲੀਕਾਪਟਰ ਦੇ ਰਾਹੀਂ। ਦੇਖੋ ਕਿ ਇਹ ਸੁੱਕਾ ਨਹੀਂ ਜਾਣ ਦਿੰਦੇ ਕਿਸੇ ਨੂੰ, ਕਿਉਂਕਿ ਜਿਹੜਾ ਨਿਆਂ ਦੀ ਪਾਲਣਾ ਹੈ ਉਹ ਹਰੇਕ ਵਾਸਤੇ ਹੈ। ਇੱਥੋਂ ਤੱਕ ਹੈ ਕਿ ਜੇ ਰੋਇਲ ਫੈਮਿਲੀ ਦਾ ਵੀ ਬੰਦਾ ਓਵਰ ਸਪੀਡਿੰਗ ਫੜਿਆ ਜਾਵੇ ਨਾ, ਤੇ ਜੁਰਮਾਨਾ ਉਹਨੂੰ ਵੀ ਹੋ ਜਾਣਾ। ਲਾਅ ਰਾਜੇ ਵਾਸਤੇ ਵੀ ਤੇ ਭਿਖਾਰੀ ਵਾਸਤੇ ਵੀ ਸੇਮ ਹੈ, ਇੱਕ ਹੈ।
ਇੱਕ ਹੈ ਜੀ।
ਸੋ ਇਹ ਕਰਕੇ ਜਾਣੀ ਬਚਤ ਜਿਹੜੀ ਪਾਣੀ ਦੀ ਕਦਰ, ਪਾਣੀ ਦੀ ਬਚਤ, ਪਾਣੀ ਦਾ ਸਤਿਕਾਰ ਤੇ ਪਾਣੀ ਦੀ ਵਰਤੋਂ, ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਇਹ ਤਾਂ ਹੀ ਆਪਾਂ ਇਸ ਦੇਸ਼ ਦੀਆਂ ਗੱਲਾਂ ਕਰਦੇ ਹਾਂ। ਤੇ ਸਾਨੂੰ ਬੜਾ ਮਾਣ ਹੈ ਕਿ ਦੇਖੋ ਕਿ ਇਹ ਗੌਰਮੈਂਟਾਂ ਦੇ ਜਿਹੜੇ ਕਾਨੂੰਨ ਹੈ ਉਹ ਹਰੇਕ ਵਾਸਤੇ ਇੱਕ ਹੈ ਤੇ ਪਾਣੀ ਦੀ ਸੰਭਾਲ ਹੈ ਜਿਹੜੀ ਬਹੁਤ ਤਰੀਕੇ ਨਾਲ ਕੀਤੀ ਜਾਂਦੀ ਹੈ।
ਬਿਲਕੁਲ।
ਪਰ ਤੁਹਾਨੂੰ ਵੀ ਪਤਾ ਹੋਣਾ ਸ਼ਾਇਦ ਕਿ ਆਪਾਂ ਨੂੰ 33% ਜਿਹੜਾ ਮਤਲਬ ਨਾ ਇਹ ਦਰਖਤਾਂ ਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ, ਪਰ ਜਿਹੜਾ ਪਾਣੀ ਹੈ ਜਿਹੜਾ ਨਾ, ਪਾਣੀ ਇੱਕ ਬਹੁਤ ਮਤਲਬ ਇੰਨੀ ਜ਼ਰੂਰੀ ਆਪਣਾ ਹੈਗਾ ਇਹ ਕਿ ਇਹਦੀ ਜੇ ਆਪਾਂ ਸੰਭਾਲ ਨਾ ਕਰਾਂਗੇ, ਇੱਥੇ ਵੀ ਪਾਣੀ ਦੀ ਜਿੰਨਾ ਹੋਣਾ ਚਾਹੀਦਾ ਓਨਾ ਪਾਣੀ ਨਹੀਂ, ਲੇਕਿਨ ਇੱਥੋਂ ਲੋਕਾਂ ਦਾ ਇੰਨਾ ਦੂਰ ਦ੍ਰਿਸ਼ਟੀ ਹੈ।
ਹਾਂਜੀ ਹਾਂਜੀ ਹਾਂਜੀ, ਮੈਂ ਗੱਲ ਕਰਨੀ ਸੀ। ਹਾਂਜੀ।
ਹੁਣ ਮੈਂ ਵੀ ਆਪਣੇ ਘਰੇ ਸੋਚ ਰਿਹਾ ਕਿ ਡਰਮ ਖਰੀਦੇ ਜਾਣ, ਜਿਹੜਾ Rain Water ਹੈ ਉਹਦੇ ਨਾਲ ਹੀ ਆਪਣੀ ਜਿਹੜੀ ਖੇਤੀ ਹੈ, ਔਰਗੈਨਿਕ ਖੇਤੀ ਆਪਣੀ ਜਿਹੜੀ ਆਪਣੇ ਘਰੇ ਆਪਾਂ ਕਰ ਰਹੇ ਹਾਂ, ਵੀ ਉਹ Rain Water ਦੇ ਨਾਲ ਹੀ ਕੀਤੀ ਜਾਵੇ, ਤਾਂ ਕਿ ਪਾਣੀ ਦੀ ਕਦਰ ਤੇ ਪਾਣੀ ਦੀ ਸੰਭਾਲ ਤੇ ਪਾਣੀ ਦੀ ਵਰਤੋਂ, ਇਹਨਾਂ ਤਿੰਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਿਆ ਜਾਵੇ।
ਹੂੰ ਜੀ ਜੀ, ਵਰਤੋਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਕਿਉਂਕਿ ਜਿਵੇਂ ਤੁਸੀਂ ਕਿਹਾ ਨਾ ਜੀ ਆਪਣੇ ਪਾਣੀ ਵੇਸਟੇਜ, ਉਹੀ ਗੱਲ ਆ ਗਈ ਵੀ ਇੱਥੇ ਕਾਨੂੰਨ ਸਖਤ ਨੇ, ਜਿੰਨਾ ਚਿਰ ਸਖਤੀ ਨਹੀਂ ਹੁੰਦੀ ਓਨਾ ਚਿਰ ਕੁਛ ਨਹੀਂ ਹੁੰਦਾ।
ਹਾਂਜੀ, ਕਾਨੂੰਨ ਸਖਤ ਹੈ।
ਤੇ ਦੂਸਰੀ ਗੱਲ, ਜਿਹੜਾ ਇੱਕ ਸਵਾਲ ਜਿਹੜਾ ਮੇਰਾ ਹੋਰ ਹੈ, ਉਹ ਇਹਦੇ 'ਚ ਨਹੀਂ ਕਰਨਾ ਆਪਾਂ ਨੇ, ਉਹ ਜਿਹੜੀ ਸਪੈਸ਼ਲ ਰੁੱਖਾਂ ਤੇ ਵੀਡੀਓ ਕਰਨੀ ਹੈ ਇੱਕ, ਉਹਦੇ 'ਚ ਆਪਾਂ ਇਹ ਚੀਜ਼ ਨੂੰ ਲੈ ਕੇ ਚੱਲਾਂਗੇ, ਉਹਦੇ ਵਿੱਚ ਕਰਾਂਗੇ ਕਿ ਇਹਦਾ ਕਾਰਨ ਜਿਹੜਾ ਮੀਂਹ ਪੈਣ ਦਾ, ਜ਼ਿਆਦਾ ਬਰਸਾਤਾਂ ਪੈਣ ਦਾ ਕਾਰਨ ਹੈ ਇੱਥੇ, ਇਹ ਕੀ ਰੁੱਖ ਨੇ ਜਾਂ ਕੋਈ ਹੋਰ ਹੈ, ਆਪਾਂ ਉਹਦੇ ਤੇ ਵੀ ਖੁੱਲੀਆਂ ਗੱਲਾਂ ਕਰਨੀਆਂ ਨੇ, ਉਹ ਅਗਲੀ ਵੀਡੀਓ ਦੇ ਵਿੱਚ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਠੀਕ ਹੈ ਜੀ।
ਤੇ ਪਾਣੀ ਬਾਰੇ ਕੋਈ ਹੋਰ ਤੁਹਾਡਾ ਕੋਈ ਸੰਦੇਸ਼ ਹੈ ਤਾਂ ਜ਼ਰੂਰ ਸਾਂਝਾ ਕਰੋ।
ਦੇਖੋ ਜੀ, ਮੈਂ ਇਹ ਕਹਾਂਗਾ ਕਿ ਦੇਖੋ ਆਪਣਾ ਤੁਸੀਂ ਪੰਜਾਬ ਤੋਂ ਆਏ ਹੋ, ਪੰਜਾਬ ਨਾਲ ਤੁਹਾਡਾ ਪਿਆਰ ਹੈਗਾ ਤੇ ਸਾਡੇ ਪੰਜਾਬੀਆਂ ਨੂੰ ਵੀ ਤੁਸੀਂ ਸਾਡੇ ਵੱਲੋਂ ਇਹ ਮੈਸੇਜ ਜਾਣਾ ਚਾਹੀਦਾ ਤੁਹਾਡੇ ਚੈਨਲ ਰਾਹੀਂ ਕਿ ਅਸੀਂ ਇੱਥੇ ਪਾਣੀ ਦੀ ਸੰਭਾਲ ਕਿਸ ਤਰੀਕੇ ਨਾਲ ਕਰ ਰਹੇ ਹਾਂ, ਗੌਰਮੈਂਟਾਂ ਦੇ ਜਿਹੜੇ ਬਾਈਲਾਜ਼ ਹੈ ਉਹਨਾਂ ਨੂੰ ਮੱਦੇਨਜ਼ਰ ਰੱਖ ਰਹੇ ਹਾਂ, ਕਿਉਂਕਿ ਗੌਰਮੈਂਟਾਂ ਨੂੰ ਪਾਣੀ ਘੱਟ ਚਾਹੀਦਾ, ਸਾਨੂੰ ਸਾਰਿਆਂ ਨੂੰ ਜ਼ਿਆਦਾ ਚਾਹੀਦਾ, ਬਿਲਕੁਲ ਜ਼ਿਆਦਾ।
ਹਾਂਜੀ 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 ਹਾਂਜੀ, ਸਾਨੂੰ ਬਿਲਕੁਲ ਬਿਲਕੁਲ ਜੀ,
ਫਿਰ ਦੂਜੇ ਨੰਬਰ 'ਤੇ ਦੇਖੋ ਕਿ ਇਹ ਜਿਹੜੀ ਧਰਤੀ ਹੈ ਇਹ ਆਪਣੀ ਨਹੀਂ, ਇਹ ਆਪਣੀਆਂ ਆਉਣ ਵਾਲੀਆਂ ਪੁਸ਼ਤਾਂ ਦੀ ਵੀ ਹੈ।
ਪੁਸ਼ਤਾਂ ਦੀ ਵੀ ਹੈ, ਬਿਲਕੁਲ ਜੀ,
ਪਾਣੀ ਹੈ, ਪਾਣੀ ਵੀ ਆਪਣੇ ਆਉਣ ਵਾਲੀਆਂ ਪੁਸ਼ਤਾਂ ਦੀ ਜਾਇਦਾਦ ਹੈ।
ਬਿਲਕੁਲ ਜੀ,
ਤੇ ਜੇ ਅਸੀਂ ਆਪਣੇ ਆਉਣ ਵਾਲੇ ਬੱਚਿਆਂ ਵਾਸਤੇ ਦਾ ਪਾਣੀ ਦੇ ਹਿੱਸੇ ਦਾ ਪਾਣੀ ਉਹ ਵੀ ਵਰਤ ਕੇ ਚਲੇ ਗਏ, ਤੇ ਸਾਡੇ ਬੱਚੇ ਸਾਡੇ ਗਿਆਨ ਤੋਂ ਸਾਨੂੰ ਸਵਾਲ ਕਰਨਗੇ ਕਿ ਤੁਸੀਂ ਸਾਨੂੰ ਆਹ ਦੇ ਕੇ ਗਏ ਹੈ, ਕਿ ਸਾਡੇ ਹਿੱਸੇ ਦਾ ਵੀ ਤੁਸੀਂ ਪਾਣੀ ਮੁਕਾ ਕੇ ਆਏ।
ਬਿਲਕੁਲ। ਆ ਦੇ ਕੇ ਬਿਲਕੁਲ ਬਿਲਕੁਲ
ਸਾਨੂੰ ਦੂਰ ਦ੍ਰਿਸ਼ਟੀ ਇੱਥੋਂ ਤੱਕ ਹੋਣੀ ਚਾਹੀਦੀ ਹੈ ਕਿ ਅਸੀਂ ਇੱਥੇ ਪ੍ਰਾਹੁਣਚਾਰੀ ਆਏ ਹਾਂ ਤੇ ਲੇਕਿਨ ਇਹਨਾਂ ਦਾ ਖਿਆਲ ਰੱਖੀਏ, ਆਉਣ ਵਾਲੀਆਂ ਪਨੀਰੀਆਂ ਦਾ ਖਿਆਲ ਰੱਖੀਏ ਕਿ ਪਾਣੀ ਨੂੰ ਸੰਭਾਲਣਾ, ਪਾਣੀ ਦੀ ਸਫਾਈ ਤੇ ਜਿਹੜਾ ਐਟਮੋਸਫੀਅਰ ਹੈ ਉਹਨੂੰ ਅਸੀਂ ਕਲੀਨ ਛੱਡ ਕੇ ਜਾਈਏ, ਤਾਂ ਕਿ ਸਾਡੇ ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਉਹ ਬਿਮਾਰ ਨਾ ਪੈਦਾ ਹੋਣ, ਉਹਨਾਂ ਨੂੰ ਬਿਮਾਰੀਆਂ ਨਾ ਲੱਗਣ ਤੇ ਉਹ ਜਿਵੇਂ ਆਪਣੇ ਪਹਿਲੇ ਹੁੰਦੇ ਸੀ ਜਵਾਨ ਪਲੇਅਰ ਐਡੇ ਐਡੇ ਤਕੜੇ ਤਕੜੇ, ਉਹ ਤਾਂ ਹੀ ਆਪਾਂ ਪੈਦਾ ਕਰ ਸਕਦੇ ਹਾਂ ਜੇ ਆਪਾਂ ਪੋਲੂਸ਼ਨ ਦਾ ਖਿਆਲ ਰੱਖਾਂਗੇ, ਐਨਵਾਇਰਮੈਂਟ ਦਾ ਖਿਆਲ ਰੱਖਾਂਗੇ, ਕੁਦਰਤ ਦੇ ਨਾਲ ਲੜਾਈ ਕਰਨ ਦੀ ਬਜਾਏ ਉਹਦੇ ਨਾਲ ਪਿਆਰ ਕਰਨਾ ਸਿੱਖੀਏ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਮਾਂ ਦਿੱਤਾ ਜੀ।
ਧੰਨਵਾਦ।